ਸਤਿ ਸ਼੍ਰੀ ਅਕਾਲ, ਪੰਜਾਬ ਫੋਰਕਾਸਟ 'ਤੇ ਸਵਾਗਤ ਕਰਦੇ ਹਾਂ। ਸਾਡੇ ਜੁੜ ਕੇ ਚੈਨਲ ਫਿਰ ਤੋਂ ਪਰਮਾਤਮਾ ਬਹੁਤ ਬਹੁਤ ਤਰੱਕੀਆਂ ਬਖਸ਼ੇ। ਗੱਲ ਕਰਦੇ ਹਾਂ ਅਸੀਂ ਅੱਜ ਗੱਲ ਕਰਦੇ ਹਾਂ ਜੋ ਕਿ ਧੁੰਦਾਂ ਬਾਰੇ। ਰੋਜ਼ ਜੋ ਕਿ ਧੁੰਦਾਂ ਨੇ ਉਹ ਫਿਰ ਤੋਂ ਸ਼ੁਰੂ ਹੋ ਗਈਆਂ ਪੈਣੀਆਂ। ਸੋ ਆਪੋ ਆਪਣਾ ਖਿਆਲ ਰੱਖਿਓ, ਜੋ ਵੀ ਬਾਹਰ ਟੂ ਵੀਲਰ 'ਤੇ ਜੋ ਕਿ ਸਫ਼ਰ ਕਰਦੇ ਨੇ ਉਹ ਹਮੇਸ਼ਾ ਧਿਆਨ ਪੂਰਵਕ ਜਾਓ। ਇਹ ਅਸੀਂ ਕੱਲ੍ਹ ਵੀਡੀਓ ਬਣਾਈ, ਅੱਜ ਵੀਡੀਓ ਬਣਾ ਰਹੇ ਹਾਂ। ਇਹ ਧੁੰਦਾਂ ਕਿਵੇਂ ਪੈਂਦੀਆਂ ਨੇ? ਕਿਉਂਕਿ ਜਦੋਂ ਵੀ ਪੂਰਬੀ ਹਵਾ ਚੱਲਦੀ ਹੋਵੇ ਅਤੇ ਬਾਅਦ ਵਿੱਚ ਨਮੀ ਦੀ ਮਾਤਰਾ ਇਕੱਠੀ ਹੋਈ ਹੋਵੇ ਅਤੇ ਉਹ ਤੋਂ ਬਾਅਦ ਇੱਕਦਮ ਜੋ ਕਿ ਜ਼ਮੀਨੀ ਪੱਧਰ 'ਤੇ ਸੰਘਣੀ ਧੁੰਦ ਪੈ ਜਾਂਦੀ ਹੈ। ਇਸ ਨਾਲ ਜੋ ਕਿ ਵਿਜ਼ੀਬਿਲਟੀ ਬਹੁਤ ਘੱਟ ਜਾਂਦੀ ਹੈ ਅਤੇ ਲੋਕਾਂ ਨੂੰ ਜੋ ਕਿ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਬਹੁਤ, ਜੋ ਕਿ ਲੋਕਾਂ ਨੂੰ ਮੁਸ਼ਕਿਲ ਹੁੰਦੀ ਹੈ ਆਉਣ ਜਾਣ ਦੀ। ਸੋ ਇਹਨਾਂ ਗੱਲਾਂ ਤੋਂ ਖਾਸ ਧਿਆਨ ਦਿਓ ਕਿ ਧੁੰਦਾਂ ਵਿੱਚ ਹਮੇਸ਼ਾ ਜੇਕਰ ਜ਼ਰੂਰੀ ਹੋਵੇ ਤਾਂ ਹੀ ਬਾਹਰ ਨਿਕਲਿਆ ਜਾਵੇ, ਨਹੀਂ ਤਾਂ ਅਦਰਵਾਈਜ਼ ਘਰ ਵਿੱਚ ਰਹੋ। ਪਰੰਤੂ ਜਦੋਂ ਵੀ ਧੁੱਪ ਨਿਕਲੇ ਤਾਂ ਕਿ ਤੁਸੀਂ ਜੋ ਕਿ ਗੱਡੀਆਂ ਤੁਸੀਂ ਚੁੱਕ ਕੇ ਬਾਹਰ ਜਾ ਸਕਦੇ ਹੋ। ਉਹਨਾਂ 'ਚ ਕੋਈ ਰਸਤਾ ਬਿਲਕੁਲ ਸਾਫ਼ ਅਤੇ ਸਾਫ਼ ਸੁਥਰਾ ਹੋਵੇਗਾ। ਅਤੇ ਤੁਹਾਨੂੰ ਪਤਾ ਹੀ ਹੈ ਕਿ ਅੱਜ ਜੋ ਵੀ ਪਹਾੜੀ ਇਲਾਕੇ ਵਿੱਚ ਤਾਜ਼ਾ ਬਰਫ਼ਬਾਰੀ ਹੋਈ ਹੈ ਅਤੇ ਹੁਣ ਜੋ ਕਿ ਪੂਰਬ ਪੱਛਮੀ ਹਵਾ ਚੱਲ ਪਈ ਹੈ ਜੋ ਕਿ ਪਹਾੜਾਂ ਤੋਂ ਹੋ ਕੇ ਗੁਜ਼ਰੇਗੀ, ਜਿਸ ਨਾਲ ਸ਼ੀਤ ਲਹਿਰ ਵਰਗਾ ਮਾਹੌਲ ਬਣੇਗਾ, ਠੰਡ ਵਿੱਚ ਕਾਫੀ ਵਾਧਾ ਹੋਵੇਗਾ। ਅਤੇ ਬਾਕੀ ਕੱਲ੍ਹ ਨੂੰ ਅਸੀਂ ਹੋਰ ਜੋ ਕਿ ਨਵੀਂ ਵੀਡੀਓ ਲੈ ਕੇ ਹੁੰਦੇ ਹਾਂ ਹਾਜ਼ਰ, ਕਿਉਂਕਿ ਕੱਲ੍ਹ ਵੀ ਅਸੀਂ ਮੌਸਮ ਦਿੱਤੀ ਜਾਣਕਾਰੀ ਅੱਜ ਵੀ ਦਿੱਤੀ ਹੈ। ਸੋ ਹੁਣ ਜੋ ਕਿ ਅਗਲੀ ਅਪਡੇਟ ਮੀਂਹ ਦੀ ਲਗਭਗ 29 ਨੂੰ ਹੋਵੇਗੀ। ਧੰਨਵਾਦ।